ਇੱਕ ਪਾਸੇ ਕਾਲਜ ਤੇ ਦੂਜੇ ਪਾਸੇ ਗੰਦਗੀ ਦਾ ਢੇਰ। ਗੰਦਗੀ ਨੂੰ ਪਰਦਿਆਂ ਨਾਲ ਤਾਂ ਲੈਣਗੇ ਢੱਕ, ਪਰ ਕਿਵੇਂ ਰੋਕਣਗੇ ਆਉਂਦਾ ਹੋਇਆ ਮੁਸ਼ਕ? ਮੁਸ਼ਕ 'ਚ ਖੜ੍ਹ ਕੇ ਕਿਵੇਂ ਦੇਵੇਗਾ ਭਗਵੰਤ ਮਾਨ ਭਾਸ਼ਣ? ਆਓ ਸੁਣਦੇ ਹਾਂ ਲੱਖੇ ਸਿਧਾਣੇ ਨੇ ਹੋਰ ਕੀ ਕਿਹਾ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਤੇ ਤੁਹਾਡੇ ਕੀ ਵਿਚਾਰ ਹਨ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਫੌਜ ਵਾਲਿਓ, ਮਹਾਰਾਜ ਜੀ, ਤੁਸੀਂ ਅੱਜ ਟੀਪੀਡੀ ਮਾਲਵਾ ਕਾਲਜ ਉਤਰਨਾ, ਜਿੱਥੇ ਤੁਹਾਡਾ ਜਹਾਜ਼ ਉਤਰਨਾ ਸੀ, ਉੱਥੇ ਉਹ ਗਰਾਊਂਡ ਦੇ ਵਿੱਚ ਆ ਫੁੱਟਬਾਲ ਵਾਲਾ ਆਪਣਾ ਜਿਹੜਾ ਪੋਲ ਲੱਗਿਆ ਹੁੰਦਾ, ਉਹ ਵੀ ਵੱਢਤਾ। ਰਾਤੇ ਰਾਤ ਲਾ ਕੇ ਮਾਲੀ ਮੂਲੀ ਘਾਹ ਘੂ ਸਾਫ਼ ਕਰਾਤਾ, ਕਟਾਤਾ, ਐ ਪੂਰੀ ਤਿਆਰੀ ਬੈਰੀ ਕਰਤੀ ਤੇ ਆਹ ਗੰਦ ਢੱਕਤਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਉੱਥੇ ਤੁਹਾਨੂੰ ਬੈਠਿਆਂ ਨੂੰ, ਖੜਿਆਂ ਨੂੰ, ਬੋਲਦਿਆਂ ਨੂੰ ਮੁਸ਼ਕ ਨਾਲ ਹੀ ਬੇਹੋਸ਼ ਨਾ ਹੋ ਜਾਓ ਕਿਤੇ। ਪਿਛਲੇ 7-8 ਸਾਲ ਤੋਂ ਇਹ ਗੰਦਗੀ ਦੇ ਵਿੱਚ ਜਵਾਕ ਇੱਥੇ ਪੜ੍ਹ ਰਹੇ ਆ, ਕਾਲਜ ਆਉਂਦੇ ਆ, ਖੜਨਾ ਦੁੱਭਰ ਹੋ ਜਾਂਦਾ ਬਿਲਕੁਲ ਸੜਕ ਦੇ ਉੱਤੇ। ਜਵਾਕਾਂ ਦਾ ਬੁਰਾ ਹਾਲ ਆ, ਐਡਾ ਮਾੜਾ ਹਾਲ ਆ। ਤੇ ਤੁਸੀਂ ਮਾੜਾ ਜਿਹਾ ਨਾ ਇੱਧਰ, ਮੈਂ ਤੁਹਾਨੂੰ ਬੇਨਤੀ ਇਹ ਕਰਦਾ, ਤੁਸੀਂ ਅੱਜ ਕਾਲਜ ਚ ਇੱਥੇ ਉਤਰਨਾ ਰਾਮਪੁਰਾ ਫੂਲ, ਤੇ ਤੁਸੀਂ ਮਾੜਾ ਜਿਹਾ ਨਾ ਆਹ ਚਾਦਰਾਂ ਜਿਹੜੀਆਂ ਲਾਈਆਂ ਹੋਈਆਂ, ਪਰਦੇ ਲਾਏ ਹੋਏ ਆ, ਇੱਧਰ ਨੂੰ ਮਾੜਾ ਜਿਹਾ ਆ ਕੇ ਦੇਖਿਓ। ਜਿਹੜਾ ਪਿਛਲੇ 8-10 ਸਾਲ ਤੋਂ ਲਗਾਤਾਰ ਇੱਥੇ ਜਵਾਕ ਨਰਕ ਦੀ ਜ਼ਿੰਦਗੀ ਜਿਉ ਰਹੇ ਆ, ਇੰਨਾ ਮੁਸ਼ਕ ਆ, ਲੰਘਣ ਵਾਲੇ ਨੂੰ ਵੀ ਇੱਥੇ ਲੰਘਿਆ ਨਹੀਂ ਜਾਂਦਾ। ਤੇ ਜਿਹੜੇ ਜਵਾਕ ਇੱਥੇ ਕਾਲਜ ਦੇ ਵਿੱਚ 5-7 ਘੰਟੇ ਗੁਜ਼ਾਰਦੇ ਆ, ਰਹਿੰਦੇ ਆ, ਪੜ੍ਹਦੇ ਆ, ਉਹਨਾਂ ਦਾ ਹਾਲ ਦੇਖ ਲਓ ਕੀ ਹੋਊਗਾ। ਸੋ ਉੱਤੋਂ ਉੱਤੋਂ ਲਫਾਫਾ, ਪੁਲ ਦਾ ਉਦਘਾਟਨ ਕਰਨ ਆ ਰਹੇ ਆ, ਕਹਿੰਦੇ ਸਤੌਜ ਵਾਲੇ ਮਹਾਰਾਜ ਰਾਮਪੁਰੇ ਪੁਲ ਬਣਿਆ। ਪੁਲ ਬਣੇ ਨੂੰ 7 ਸਾਲ ਹੋ ਗਏ ਬਣਦੇ ਨੂੰ। ਉਹ ਬਣਾਇਆ ਪਤਾ ਨਹੀਂ ਕਿਹਨੇ, ਪ੍ਰੋਜੈਕਟ ਲਿਆਂਦਾ ਪਤਾ ਨਹੀਂ ਕਿਹੜੀ ਸਰਕਾਰ ਨੇ, ਬਣ ਗਿਆ। ਹੁਣ ਇਹ ਕਹਿੰਦੇ ਅਸੀਂ ਬਣਾਤਾ। ਉੱਥੇ ਵੀ ਕਾਫੀ ਰੌਲਾ ਪਿਆ ਸੀ, ਦੂਜੀਆਂ ਧਿਰਾਂ ਵਾਲੇ ਕਹਿੰਦੇ ਅਸੀਂ ਉਦਘਾਟਨ ਕਰਾਂਗੇ, ਕਹਿੰਦੇ ਅਸੀਂ ਉਦਘਾਟਨ ਕਰਾਂਗੇ। ਸੋ ਲੈਣ ਦੇਣ ਨੂੰ ਕੱਖ ਨਹੀਂ। ਤੇ ਇਸ ਕਰਕੇ ਸਤੌਜ ਵਾਲਿਓ, ਤੁਸੀਂ ਇੱਥੇ ਆ ਰਹੇ ਹੋ, ਮੈਂ ਤਾਂ ਤੜਕੇ ਤੜਕੇ ਵੀਡੀਓ ਬਣਾ ਕੇ ਪਾ ਰਿਹਾ ਵੀ ਤੁਸੀਂ ਆ ਕੇ ਆਹ ਗੰਦ ਦੇਖਿਓ ਮਾੜਾ ਜਿਹਾ। ਕਿਉਂ ਇਹ ਸਾਰਾ ਸੀਵਰੇਜ ਦਾ ਜਿੰਨਾ ਗੰਦ ਆ, ਫੂਲ ਪਿੰਡ ਤੋਂ ਆਉਂਦਾ, ਗਾਹਾਂ ਰਾਮਪੁਰੇ ਮੋਟਰਾਂ ਲੱਗੀਆਂ, ਉੱਥੇ ਨਹੀਂ ਜਾਂਦਾ, ਸਾਰਾ ਗੰਦ ਆ ਛੱਪੜ ਬਣਾਤਾ। ਦਰਖਤ ਕਿੰਨੇ ਖੜੇ ਸੀ, ਸਾਰੇ ਦਰਖਤ ਮੱਚ ਗਏ। 10-15 ਕਿੱਲੇ ਕਾਲਜ ਦੀ ਜ਼ਮੀਨ ਆ, ਜਿੱਥੇ ਕੋਈ ਗਰਾਊਂਡ ਬਣਨਾ ਸੀ, ਕੋਈ ਹੋਰ ਜਗ੍ਹਾ ਬਣਨੀ ਸੀ, ਉੱਥੇ ਤੁਸੀਂ ਸੀਵਰੇਜ ਦਾ ਛੱਪੜ ਬਣਾਤਾ। ਆਹ ਤਾਂ ਤੁਹਾਡੀ ਸਰਕਾਰ ਦੇ ਹਾਲਾਤ ਆ। ਤੁਹਾਨੂੰ ਵੀ 4 ਸਾਲ ਹੋ ਗਏ ਆਇਆਂ ਨੂੰ, ਕੋਈ ਹੋ ਗਿਆ ਹੱਲ ਇਹ ਮਸਲੇ ਦਾ? ਆ ਜਰੂਰ ਦੇਖ ਕੇ ਜਾਇਓ ਸਤੌਜ ਵਾਲਿਓ, ਦੇਖਿਓ ਲਾਜ਼ਮੀ ਇਹਨੂੰ।